ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਮੈਂ ਅੱਜ ਡੱਬਾ ਹੱਥ 'ਚ ਫੜਿਆ, ਤੁਸੀਂ ਸੋਚਦੇ ਹੋਣੇ ਸ਼ਾਇਦ ਮੈਂ ਡੱਬੇ ਬਰਫੀ ਦੇ ਵੰਡਣ ਡਿਆ ਆ। ਨਹੀਂ ਭਾਜੀ, ਮੈਂ ਭਲਵਾਨ ਦਾ ਵਿਆਹ ਨਹੀਂ ਰੱਖਿਆ ਹੋਇਆ। ਨਹੀਂ, ਭਲਵਾਨ ਦਾ ਵੈਸੇ ਵਿਆਹ ਹੋ ਚੁੱਕਿਆ ਆ ਤੇ ਇਹਨਾਂ ਦੇ ਬੱਚੇ ਵੀ, ਫੈਮਿਲੀ ਵੀ ਹੁਣ ਬੜੀ ਖੁਸ਼ ਆ। ਕਿਉਂ ਭਲਵਾਨ, ਠੀਕ ਹੈ ਨਾ? ਅੱਛਾ, ਤੇ ਇਹ ਅਸੀਂ ਨਾ ਡੱਬਾ ਬਰਫੀ ਦਾ ਲਿਆ ਸੀ। ਸਾਨੂੰ ਪਤਾ ਲੱਗਾ ਵੀ ਬਰਨਾਲੇ ਸ਼ਹਿਰ ਦੇ ਵਿੱਚ ਸਭ ਤੋਂ ਸਸਤੀ ਬਰਫੀ ਜਿਹੜੀ ਆ ਦੋ ਸੌ ਰੁਪਏ ਕਿੱਲੋ ਉਹ ਵਿਕਦੀ ਆ। ਤੇ ਬਈ ਜਦੋਂ ਹੀ ਉੱਥੇ ਜਾ ਕੇ ਦੇਖਿਆ, ਓਏ ਹੋਏ, ਸੱਚੀ ਗੱਲ ਵੀ ਮਨ ਇੰਨਾ ਖਰਾਬ ਹੋਇਆ ਵੀ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਖਵਾ ਕੀ ਰਹੇ ਨੇ।
ਖੋਲਿਓ ਨਾ।
ਭਾਜੀ ਮੈਂ ਨਾ ਤੁਹਾਨੂੰ ਦਿਖਾਵਾਂ ਜੇ ਬਰਫੀ, ਤੁਸੀਂ ਦੇਖਣਾ। ਆਹ ਆ ਬਰਫੀ ਦੇ ਪੀਸ, ਆਹ ਬਰਫੀ ਆ ਭਾਜੀ, ਇਹਨੂੰ ਕਹਿੰਦੇ ਮਲਾਈ ਬਰਫੀ, ਦੋ ਸੌ ਰੁਪਏ ਕਿੱਲੋ। ਇਹ ਭਾਜੀ ਇੱਕ ਆਹ ਬਰਫੀ ਆ, ਇਹ ਵੀ ਦੋ ਸੌ ਰੁਪਏ ਕਿੱਲੋ।
ਰੋਸਟਡ।
ਤੇ ਇੱਕ ਆਹ ਰੋਸਟਡ ਬਰਫੀ ਆ ਜੀ, ਇਹ ਵੀ ਦੋ ਸੌ ਰੁਪਏ ਕਿੱਲੋ ਭਾਜੀ। ਭਾਜੀ ਇੱਕ ਸੈਕਿੰਡ, ਭਾਜੀ ਇੱਕ ਸੈਕਿੰਡ ਪਲੀਜ਼, ਵੀਡੀਓ ਨਾ ਬਣਾਇਓ ਭਾਜੀ ਪਲੀਜ਼, ਹਨਾ।
ਆਹ ਨਾ ਬਣਾਇਓ, ਅੱਗੇ ਬਣਾ ਲਿਓ।
ਅੱਗੇ ਬਣਾ ਲਓ ਬਾਅਦ ਚੋਂ।
ਤੇ ਅੱਛਾ ਹੁਣ ਤੁਹਾਨੂੰ ਮੈਂ ਕਲੀਅਰ ਗੱਲ ਦੱਸਾਂ ਵੀ ਇਹਦਾ ਸਮੈਲ, ਹੁਣ ਮੈਨੂੰ ਸਮੈਲ ਕਹੂੰਗਾ, ਖੁਸ਼ਬੂ ਨਹੀਂ ਕਹੂੰਗਾ, ਕਿਉਂਕਿ ਇਹਦੇ ਵਿੱਚ ਐਡੀ ਗੰਦੀ ਸਮੈਲ ਹੁਣ ਆਉਣ ਲੱਗ ਪਈ ਆ ਹਜੇ ਸਿਰਫ ਦੋ ਘੰਟਿਆਂ ਬਾਅਦ। ਇਹਦੇ ਵਿੱਚ ਡਾਲਡੇ ਘਿਓ ਦੀ, ਰਿਫਾਈਨਡ ਦੀ ਆ ਰਹੀ ਹੈ ਭਾਜੀ, ਸਮੈਲ ਆ ਰਹੀ ਹੈ,
ਆ ਵੀ ਆ
ਇਹ ਡਾਲਡੇ ਘਿਓ ਦੀ ਆ ਰਹੀ ਹੈ।
ਅਸੀਂ ਕਰੋ ਤਾਂ ਨਹੀਂ ਜਿਹੜੀ ਆਪਾਂ ਕੋਈ ਵਾਲਾ
ਤੇ ਇਹਦੇ ਵਿੱਚ ਅਸਲ 'ਚ ਜਦੋਂ ਅਸੀਂ ਵੀਡੀਓ ਸ਼ੂਟ ਕੀਤੀ ਹੈ ਨਾ, ਬੜੇ ਸਾਨੂੰ ਉਹਨਾਂ ਦੀਆਂ ਮਿੰਨਤ ਤਰਲਾ ਦੇਖਣਾ ਪਿਆ ਵੀ ਪ੍ਰੋਪਰ ਤਰੀਕੇ ਨਾਲ ਕੁਝ ਬੋਲ ਦੇਣ, ਕਿਉਂਕਿ ਤੁਸੀਂ ਵੀਡੀਓ ਅੱਗੇ ਸੁਣ ਲਓ, ਵੀਡੀਓ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਇਹਦੇ ਵਿੱਚ ਸੂਜੀ ਪਾਉਂਦੇ ਆ, ਅਸੀਂ ਇਹਦੇ 'ਚ ਦੁੱਧ ਪਾਉਂਦੇ ਆ, ਪਤਾ ਨਹੀਂ ਕੀ ਕੀ, ਪਰ ਇਹ 'ਚ ਦੁੱਧ ਬਿਲਕੁਲ ਨਹੀਂ। ਆਪੇ ਹਿਸਾਬ ਲਾ ਲਓ ਦੋ ਸੌ ਰੁਪਏ ਕਿੱਲੋ ਦੇ ਵਿੱਚ ਤੁਹਾਨੂੰ ਕੋਈ ਬਰਫੀ ਦੇ ਰਿਹਾ ਤੇ ਕਿਵੇਂ ਦੇ ਰਿਹਾ। ਆਹ ਚੈੱਕ ਕਰੋ ਜੀ, ਬਰਫੀ ਹੈ ਜੀ ਇਹ ਦੋ ਸੌ ਰੁਪਏ ਕਿੱਲੋ ਵਾਲੀ, ਠੀਕ ਹੈ ਜੀ। ਅਸੀਂ ਇੱਕ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਬਰਨਾਲੇ ਦੇ ਨੂੰ ਵੀ, ਭਾਈ ਇੱਦਾਂ ਦੀ ਚੀਜ਼ਾਂ ਨੂੰ ਰੋਕ ਲਓ, ਕਿਉਂਕਿ ਇਹ ਸ਼ਰੇਆਮ ਇੱਕ ਜ਼ਹਿਰ ਵਿਕਿਆ ਵੇਚਿਆ ਜਾ ਰਿਹਾ ਬਰਨਾਲੇ ਸ਼ਹਿਰ ਦੇ ਵਿੱਚ। ਕਿਉਂਕਿ ਅਸੀਂ ਚੰਗੀ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ, ਚੰਗੀ ਚੀਜ਼ ਨੂੰ ਸਪੋਰਟ ਕਰ ਰਹੇ ਹਾਂ, ਪਰ ਅੱਜ ਅਸੀਂ ਇਸ ਚੀਜ਼ ਨੂੰ ਸਪੋਰਟ ਨਹੀਂ ਕਰ ਰਹੇ। ਅਸੀਂ ਇਸ ਚੀਜ਼ ਨੂੰ ਕਹਿ ਰਹੇ ਹਾਂ ਯਾਰ ਵੀ ਬਸ ਕਰੋ ਹੁਣ। ਤੇ ਪ੍ਰਧਾਨ, ਕਿਵੇਂ ਲੱਗੀ ਬਰਫੀ ਪ੍ਰਧਾਨ ਜੀ?
ਉਹ, ਅਹ, ਸਵਾਦ ਹੀ ਨਹੀਂ, ਬਸ ਜਦ ਆਟਾ ਉਟਾ ਜਿਹਾ ਹੀ ਹੁੰਦਾ, ਮੈਦੇ ਮੁੱਦੇ ਦੀ ਬਣਾਈ ਆ।
ਮੈਦੇ ਦੀ ਬਰਫੀ ਹੈ ਨਾ।
ਹੂੰ।
ਰਾਜ ਭਲਵਾਨ ਨੂੰ ਵੀ ਚੰਗੀ ਨਹੀਂ ਲੱਗੀ ਬਰਫੀ, ਹੱਥਾਂ ਦੇ
ਫਲਾਉਣ ਵਾਲੀ ਲਾ
ਸਾਨੂੰ ਗਰਾਂ।
ਵਿੱਚੋਂ ਐਡੀ ਗੰਦੀ ਬਦਬੂ ਆਉਣ ਲੱਗ ਪਈ ਵੀ ਛੱਡ ਗੱਲਾਂ ਦੀ।
ਹੂੰ।
ਤੇ ਇਸ ਕਰਕੇ ਅਸੀਂ ਨਾ ਹੁਣ ਮੈਨੂੰ ਲੱਗਦਾ ਵੀ ਜੇ ਮੈਂ ਬਰਫੀ ਸਿੱਟ ਵੀ ਦੇਵਾਂ ਸ਼ਾਇਦ ਇਹ ਕੁੱਤੇ ਬਿੱਲੇ ਖਾਣਗੇ, ਉਹ ਵੀ ਵਿਚਾਰੇ ਬਿਮਾਰ ਹੋਣਗੇ। ਤੇ ਇਸ ਕਰਕੇ ਬੇਨਤੀ ਕਰਦਾ ਉਹ ਸ਼ਾਪ ਵਾਲਿਆਂ ਨੂੰ ਵੀ ਬੰਦ ਕਰ ਦਿਓ ਇੱਦਾਂ ਦਾ ਗੰਦ ਖਵਾਉਣਾ। ਦੋ ਸੌ ਰੁਪਏ ਕਿੱਲੋ ਉੱਥੇ ਤੁਸੀਂ ਦੇਖੋਗੇ ਦੋ ਸੌ ਰੁਪਏ ਦੇ ਵਿੱਚ ਕੀ ਕੀ ਮਿਲਦਾ, ਸੌ ਰੁਪਏ ਦੇ ਵਿੱਚ ਕੀ ਕੀ ਮਿਲਦਾ ਆ। ਤੇ ਤੁਸੀਂ ਪਹਿਲਾਂ ਵੀਡੀਓ ਦੇਖ ਲਓ, ਬਾਕੀ ਗੱਲ ਬਾਅਦ ਦੇ ਵਿੱਚ ਕਰਦੇ ਹਾਂ। ਤੇ ਅੱਜ ਖੜੇ ਆ ਸ਼ਹਿਰ ਬਰਨਾਲੇ ਦੇ ਵਿੱਚ ਤੇ ਬਰਨਾਲੇ ਦੀਆਂ ਇੱਕ ਅੰਦਰਲੀ ਗਲੀ ਦੇ ਵਿੱਚ ਬਿਲਕੁਲ ਖੜੇ ਆ ਜੀ, ਵਾਲਮੀਕ ਚੌਂਕ ਦੇ ਅੰਦਰ ਆ ਕੇ ਨਾਲ ਇੱਥੇ ਇੱਕ ਹੈਗੇ ਆ ਜੀ ਵੀਪੀ ਸਵੀਟ ਸ਼ਾਪ ਵਾਲੇ। ਤੇ ਆਹ ਬਿਲਡਿੰਗ ਚੈੱਕ ਕਰ ਲਓ ਤੁਸੀਂ। ਤੇ ਇੱਥੇ ਦੀ ਖਾਸ ਚੀਜ਼ ਕੀ ਆ, ਉਸ ਖਾਸ ਤੁਹਾਨੂੰ ਇੱਕ ਮੈਂ ਰੇਟ ਹੈ ਇਹਨਾਂ ਦੇ ਖਾਸ, ਤੁਹਾਨੂੰ ਪਹਿਲਾਂ ਤਾਂ ਇੱਥੋਂ ਆ ਦੁਕਾਨ ਦਿਖਾ ਦਈਏ। ਆਇਆ ਜੀ ਵੀਪੀ ਸਵੀਟ ਸ਼ਾਪ ਤੇ ਲਿਖਿਆ ਜੀ ਤੁਸੀਂ ਕੈਮਰੇ ਦੀ ਨਿਗਰਾਨੀ ਵਿੱਚ ਹੋ, ਵਿਕਿਆ ਹੋਇਆ ਸਮਾਨ ਵਾਪਸ ਨਹੀਂ ਹੋਵੇਗਾ, ਆਧਾਰ ਬਿਲਕੁਲ ਬੰਦ ਹੈ ਜੀ। ਤੇ ਥੱਲੇ ਆ ਜਾਓ ਰੇਟਾਂ ਤੇ।
ਜਦੋਂ ਤੁਸੀਂ ਰੇਟ ਦੇਖਣੇ ਤਾਂ ਤੁਸੀਂ ਹੈਰਾਨ ਹੋ ਜਾਣਾ ਭਾਜੀ ਵੀ ਰੇਟ ਦਾ ਕਿਆ ਕਮਾਲ ਆ ਜੀ। ਤੁਸੀਂ ਇੱਕ ਚੈੱਕ ਕਰੋ, ਕੇਸਰ ਦੇ ਲੱਡੂ ਜਿਹੜੇ ਆ ਸੌ ਰੁਪਏ ਕਿੱਲੋ, ਮੋਤੀਚੂਰ ਲੱਡੂ ਸੌ ਰੁਪਏ ਕਿੱਲੋ, ਜੋਧਪੁਰੀ ਲੱਡੂ ਸੌ ਰੁਪਏ ਕਿੱਲੋ, ਰਸਗੁੱਲਾ ਇੱਕ ਸੌ ਵੀਹ, ਗੁਲਾਬ ਜਾਮਣ ਇੱਕ ਸੌ ਵੀਹ। ਅੱਛਾ, ਇਧਰ ਬਰਫੀ ਚੈੱਕ ਕਰੋ ਭਾਜੀ, ਮਲਾਈ ਬਰਫੀ ਦੋ ਸੌ, ਬੀਕਾਨੇਰੀ ਬਰਫੀ ਦੋ ਸੌ, ਕਲਾਕੰਦ ਦੋ ਸੌ, ਮਿਲਕ ਕੇਕ ਦੋ ਸੌ, ਕੋਟ ਕਪੂਰਾ ਢੋਡਾ ਦੋ ਸੌ, ਪਤੀਸਾ ਸੌ ਰੁਪਏ ਕਿੱਲੋ ਸਿਰਫ। ਓਏ ਹੋਏ ਹੋਏ। ਤੇ ਇੱਥੇ ਮੇਨ ਗੱਲ ਇਹ ਆ ਵੀ ਇੱਥੇ ਕਾਫੀ ਕੁਝ ਬਾਈ ਉਹਨਾਂ ਲਿਖ ਕੇ ਵੀ ਲਾਇਆ। ਇਹ ਲਿਖ ਕੇ ਕਿਉਂ ਲਾਇਆ, ਇਹ ਬਾਅਦ 'ਚ ਦੇਖਦੇ ਕਰਦੇ ਗੱਲਬਾਤ ਵੀ ਅਸਲ ਕੀ ਕਹਾਣੀ ਹੈ ਇਸ ਚੀਜ਼ ਨੂੰ ਲੈ ਕੇ। ਤੇ ਇੰਨਾ ਸਸਤਾ ਜਿਹੜਾ ਸਮਾਨ ਇਹ ਬਾਜ਼ਾਰ 'ਚ ਇੱਥੇ ਬਰਨਾਲੇ ਵਿੱਚ ਵਿਕ ਰਿਹਾ, ਉਹ ਕੀ ਕਾਰਨ ਕੀ ਆ? ਤੇ ਇਹਨਾਂ ਦਾ ਕਾਊਂਟਰ ਬਿਲਕੁਲ ਇੱਥੇ ਇਹਨਾਂ ਨੇ ਗੱਲ ਕੀਤੀ ਆ ਵੀ ਕਾਊਂਟਰ ਇਹਨਾਂ ਦਾ ਕਦੀ ਖਾਲੀ ਨਹੀਂ ਰਿਹਾ ਇੱਥੇ। ਤੇ ਇੱਥੇ ਗਾਹਕ ਦੀ ਲਾਈਨ ਹਮੇਸ਼ਾ ਲੱਗੀ ਰਹਿੰਦੀ ਆ। ਜਦੋਂ ਦੇ ਅਸੀਂ ਆਏ ਆ, ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਚਾਲੀ ਪੰਜਾਹ ਗਾਹਕ ਤਾਂ ਇੱਥੋਂ ਇਹਨਾਂ ਕੋਲੋਂ ਹੋ ਕੇ ਬਾਈ ਉਹਨਾਂ ਕੋਲ ਜਾ ਚੁੱਕੇ ਨੇ। ਤੇ ਨਾਲ ਦੇ ਨਾਲ ਇੱਥੇ ਚੀਜ਼ਾਂ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ। ਤੇ ਬਾਈ ਜੀ, ਬਾਈ ਜੀ ਕੀ ਕੀ ਹੈਗਾ ਤੁਹਾਡੇ ਕੋਲ ਇੱਥੇ ਇਸ ਟਾਈਮ ਅਵੇਲੇਬਲ?
ਸਾਡੇ ਕੋਲ ਹੈਗੀ ਜੀ ਬਰਫੀ ਹੈ ਜੀ, ਕਲਾਕੰਦ ਹੈ ਜੀ, ਠੀਕ ਹੈ ਜੀ, ਮਿਲਕ ਕੇਕ ਆ, ਢੋਡਾ, ਲੱਡੂ ਹੈ ਜੀ, ਪਤੀਸਾ, ਜਾਮਣ, ਰਸਗੁੱਲਾ। ਬਰਫੀ ਦੋ ਸੌ ਰੁਪਏ ਜੀ, ਠੀਕ ਹੈ ਜੀ, ਵਧੀਆ ਫਰੈਸ਼ ਬਰਫੀ। ਅਤੇ ਉਸ ਤੋਂ ਬਾਅਦ ਜਾਮਣ ਰਸਗੁੱਲਾ ਆ ਗਿਆ ਜੀ ਇੱਕ ਸੌ ਵੀਹ ਰੁਪਏ ਕਿੱਲੋ।
ਭਾਜੀ ਮੈਨੂੰ ਇੱਕ ਗੱਲ ਦੱਸਿਓ, ਮੈਂ ਨਾ ਪੰਜਾਬ ਦੀਆਂ ਟੌਪ ਕਲਾਸ ਬਰਫੀਆਂ ਸ਼ੂਟ ਕਰ ਚੁੱਕਾ ਜੀ, ਠੀਕ ਹੈ ਜੀ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਦੀ ਵੀ ਜਾ ਚੁੱਕੇ ਨੇ, ਹਨਾ।
ਹਾਂਜੀ, ਠੀਕ ਹੈ ਜੀ। ਹਾਂ, ਉੱਥੇ ਜਾ ਚੁੱਕਿਆ ਸਾਡਾ ਸਮਾਨ ਜੀ ਢੱਡੀਆਂ ਵਾਲੇ।
ਅੱਛਾ, ਮੈਨੂੰ ਇੱਕ ਚੀਜ਼ ਦੱਸਣਾ ਦੱਸਿਓ ਭਾਜੀ ਵੀ ਇੰਨੀ ਸਸਤੀ ਬਰਫੀ ਕਿਵੇਂ ਵਾਰਾ ਖਾ ਜਾਂਦੀ ਆ?
ਹਾਂਜੀ, ਅਸੀਂ ਦਸ ਰੁਪਏ ਮਾਰਜਨ ਕਮਾਉਂਦੇ ਹਾਂ ਰੁਪਏ ਮਾਰਜਨ, ਜ਼ਿਆਦਾ ਨਹੀਂ।
ਤੇ ਦੁੱਧ ਤੁਹਾਨੂੰ ਬਹੁਤ ਸਸਤਾ ਮਿਲਦਾ
ਹਾਂ ਜੀ, ਦੁੱਧ ਸਾਡਾ ਪ੍ਰੋਡਕਟ ਬਣਾਇਆ ਹੋਇਆ ਆਪਦਾ, ਮਤਲਬ ਦੁੱਧ ਦਸ ਰੁਪਏ ਅਸੀਂ ਕਮਾਉਂਦੇ ਹਾਂ, ਜ਼ਿਆਦਾ ਨਹੀਂ ਕਮਾਉਂਦੇ ਡੱਬੇ ਮਾਲ, ਉਹ ਵੀ ਸਾਡੀ ਜ਼ਿਆਦਾ ਵਿਕ ਜਾਂਦਾ ਮਾਲ।
ਜੀ। ਅੱਛਾ, ਮਤਲਬ ਹੋਲਸੇਲ ਤੇ ਤੁਸੀਂ ਵੇਚਦੇ ਹੋ, ਪਰ ਫਿਰ ਵੀ ਦੁੱਧ ਕੀ ਰੇਟ ਮਿਲ ਜਾਂਦਾ ਤੁਹਾਨੂੰ ਇਸ ਇਲਾਕੇ ਦੇ ਵਿੱਚ?
ਹਾਂਜੀ ਹਾਂਜੀ। ਦੁੱਧ ਸਾਨੂੰ ਆਹੀ ਆਪਣੇ ਸੱਠ ਰੁਪਏ, ਪੈਂਹਠ ਰੁਪਏ, ਸੱਤਰ ਦੇ ਵਿੱਚ ਐਂ ਮਿਲਦਾ ਜੀ। ਕਦੇ ਵੱਧ ਫੈਂਟ ਦਾ ਹੁੰਦਾ, ਕਦੇ ਘੱਟ ਫੈਂਟ ਦਾ ਹੁੰਦਾ, ਉਹ ਮਿਕਸ ਹੋ ਜਾਂਦਾ ਸਾਰਾ, ਛੇ ਕੁ ਫੈਂਟ ਦਾ ਬਣ ਜਾਂਦਾ ਕੋਈ ਬਸ।
ਮਤਲਬ ਛੇ ਕੁ ਫੀਟ ਦਾ।
ਹਾਂ ਜੀ,
ਪਰ ਮੇਨ ਗੱਲ ਜੇ ਸੱਠ ਰੁਪਏ ਦੇ ਹਿਸਾਬ ਨਾਲ ਵੀ ਦੋ ਸੌ ਰੁਪਏ ਦੀ ਬਰਫੀ ਫੇਰ ਵਾਰਾ ਕਿਵੇਂ ਖਾ ਜਾਂਦੀ ਭਾਜੀ?
ਪਾ ਜਾਂਦੀ ਕਹਿੰਦੇ ਸਾਨੂੰ ਪੜਤਾ ਜੀ ਸਾਨੂੰ।
ਕਿਤੇ ਖੰਡ ਖੁੰਡ ਦਾ ਨਹੀਂ ਜ਼ਿਆਦਾ ਪਾ ਦਿੰਦੇ?
ਨਹੀਂ ਜੀ, ਖੰਡ ਖਾ ਕੇ ਦੇਖ ਲਓ ਜੀ, ਮਿੱਠਾ ਜ਼ਿਆਦਾ ਹੋਇਆ ਤਾਂ ਵੀ ਕੋਈ ਗੱਲ ਨਹੀਂ, ਮਿੱਠਾ ਵੀ ਬਰਾਬਰ ਆ ਜਾਣਾ।
ਹਾਂ, ਕੁਝ ਹੋਰ ਤਾਂ ਨਹੀਂ ਇਹਦੇ ਵਿੱਚ ਕੈਮੀਕਲ ਕਮੂਕਲ ਤਾਂ ਨਹੀਂ ਪਾ ਦਿੰਦੇ ਵਜ਼ਨ ਵਧਾਉਣ ਲਈ, ਕੋਈ ਹੋਰ ਚੀਜ਼ ਕਰਨ ਲਈ?
ਨਾ ਨਾ, ਕੋਈ ਚੀਜ਼ ਨਹੀਂ, ਕੋਈ ਹਾਨੀਕਾਰਕ, ਕੋਈ ਸਿਹਤ ਲਈ ਗਲਤ ਚੀਜ਼ ਨਹੀਂ ਹੈਗੀ। ਸਾਡੇ ਹਜ਼ਾਰਾਂ ਬੰਦਿਆਂ ਦੇ ਵਿਆਹ ਹੋਏ, ਹਜ਼ਾਰਾਂ ਗਾਹਕ ਡੇਲੀ ਆਉਂਦਾ ਸਾਡੇ ਕੋਲੇ।
ਅੱਛਾ
ਆਹ ਪੁੱਛ ਲਓ, ਆਹ ਗਾਹਕ ਹੀ ਖੜ੍ਹੇ ਨੇ, ਜੇ ਕੋਈ ਗਲਤ ਚੀਜ਼ ਹੋਵੇ ਤਾਂ ਆਪਾਂ ਦੇਣਦਾਰ ਹਾਂ।
ਅੱਛਾ, ਕਿਆ ਬਾਤ ਹੈ ਭਾਜੀ। ਅੱਛਾ, ਮਤਲਬ ਤੁਹਾਨੂੰ ਮਤਲਬ ਜੇ ਗੱਲ ਕਰੀਏ ਸੱਠ ਰੁਪਏ ਦੇ ਹਿਸਾਬ ਨਾਲ ਕਿੱਲੋ ਦੁੱਧ ਦਾ ਰੇਟ ਲਾਈਏ ਤੇ ਜੇ ਉਹਨੂੰ ਕੈਲਕੂਲੇਟ ਕਰੀਏ ਸੱਠ ਸੱਠ ਇੱਕ ਸੌ ਵੀਹ ਤੇ ਇੱਕ ਸੌ ਵੀਹ ਤੇ ਦੋ ਸੌ ਚਾਲੀ, ਮਤਲਬ ਤਿੰਨ ਸੌ ਰੁਪਏ ਦਾ ਤੁਹਾਨੂੰ ਦੁੱਧ ਪੈ ਗਿਆ, ਤੇ ਚ ਕਿੱਲੋ ਬਰਫੀ ਕਿਵੇਂ ਨਿਕਲੇ ਭਾਜੀ?
ਹਾਂਜੀ ਸਾਨੂੰ ਪੜਤਾ ਪੈ ਜਾਂਦਾ ਜੀ, ਸਾਡਾ ਪੜਤਾ ਪੈ ਜਾਂਦਾ ਜੀ ਸਾਰਾ, ਖੰਡ ਖੁੰਡ ਪਾ ਕੇ, ਖੰਡ ਪਾ ਕੇ ਪੜਤਾ ਪੈ ਜਾਂਦਾ ਜੀ ਸਾਨੂੰ।
ਮਤਲਬ ਤੁਹਾਨੂੰ ਮੈਨੂੰ ਲੱਗਦਾ ਤੁਹਾਨੂੰ ਰੇਟ ਘੱਟ ਮਿਲਦਾ ਹੋਣਾ ਦੁੱਧ।
ਹਾਂ ਜੀ, ਬਸ ਜਿਵੇਂ ਮਰਜ਼ੀ ਲਾ ਜੀ। ਉਹ ਆਪਣੇ ਮੁੰਡੇ ਨੂੰ ਪਤਾ, ਮਤਲਬ ਕਹਿੰਦਾ ਭਾਵ ਵੀ ਦੁੱਧ ਠੀਕ ਹੁੰਦਾ, ਵਧੀਆ ਵਧੀਆ ਦੁੱਧ ਵਰਤਦੇ ਹਾਂ ਅਸੀਂ, ਕੋਈ ਦੁੱਧ ਗਲਤ ਨਹੀਂ ਵਰਤਦੇ।
ਅੱਛਾ ਜੀ, ਅੱਛਾ, ਕਿਆ ਬਾਤ ਹੈ ਭਾਜੀ।
ਹਾਂਜੀ,
ਭਾਜੀ ਦਿਖਾਇਓ ਜਰਾ ਕੀ ਕੀ ਤੁਹਾਡੇ ਕੋਲ ਹੁੰਦਾ ਹੈ ਜੀ।
ਆਹ ਲਓ ਜੀ, ਆਹ ਬਰਫੀ ਆ ਜੀ, ਵਧੀਆ ਬਰਫੀ ਆ ਜੀ।
ਜੀ।
ਆਪਣਾ ਮੁਲਾਜ਼ਮ ਹੈ, ਇਹਦਾ ਇਹ ਵੀਡੀਓ
ਟੇਸਟ ਕਰਕੇ ਦੇਖ ਸਕਦੇ ਜੀ।
ਓਕੇ ਜੀ, ਆਹ ਬਰਫੀ ਹੁੰਦੀ ਹੈ ਜੀ।
ਗਾਹਕ ਹਾਂ ਜੀ, ਵਧੀਆ ਬਰਫੀ ਹੈ ਜੀ,
ਜਿਹੜੀ ਵੀ ਬਣਾਉਣੀ ਹੈਗੀ।
ਕੀ ਬਾਤ ਹੈ ਭਾਜੀ।
ਵਧੀਆ ਆਈਟਮ ਬਣਾਉਂਦੇ ਹਾਂ।
ਅੱਛਾ, ਹੋਰ ਹੋਰ ਕਿਹੜੀ ਕਿਹੜੀ ਹੁੰਦੀ ਆ?
ਆਹ ਹੁੰਦੀ ਹੈ ਜੀ ਆਪਣਾ ਢੋਡਾ ਹੈਗਾ ਜੀ, ਇਹਨੂੰ ਕੋਟਕਪੂਰਾ ਢੋਡਾ ਕਹਿੰਦੇ, ਉਹ ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ। ਅੱਛਾ ਜੀ।
ਠੀਕ ਹੈ ਜੀ, ਚੱਕਣੀ ਆ
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੇ ਉਹ
ਛੱਡ ਦੇ ਇੱਕ ਮਿੰਟ
ਹੂੰ ਹੂੰ
ਸਾਡੇ ਢੋਡੇ ਤੇ
ਇੱਧਰ ਆ ਜਾ।
ਹੂੰ ਅੱਛਾ, ਹਾਂਜੀ ਭਾਜੀ।
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਪਹਿਲਾਂ ਤਾਂ ਬਹੁਤ ਵਧੀਆ।
ਭਾਜੀ, ਕੀ ਹਾਲ ਚਾਲ ਹੈ ਜੀ? ਹੋਰ ਭਾਜੀ, ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਭਾਜੀ, ਮੈਨੂੰ ਮੈਂ ਨਾ ਇੱਕ ਗੱਲ ਮੈਂ ਪੁੱਛਣੀ ਤੁਹਾਨੂੰ, ਇੰਨੇ ਸਸਤੇ ਰੇਟ ਦੇ ਵਿੱਚ ਕਿਵੇਂ ਵਾਰਾ ਖਾ ਜਾਂਦੀ ਭਾਜੀ?
ਹਾਂਜੀ ਹਾਂਜੀ। ਇਹ ਸਸਤੇ ਰੇਟ ਦੇ ਵਿੱਚ ਬ੍ਰਦਰ ਕੀ ਹੈਗਾ ਵੀ ਇਹ ਜਿਹੜਾ ਪਹਿਲਾਂ ਆ ਜਿਹੜਾ ਹੁਣ ਸਾਡਾ ਕੰਮ ਆ, ਅਸੀਂ ਰਿਟੇਲ ਕਾਊਂਟਰ ਲਾਇਆ ਹੈ।
ਅੱਛਾ, ਹੋਲਸੇਲ ਦੇ ਵਿੱਚ।
ਪਹਿਲਾਂ ਅਸੀਂ ਇਹ ਰਿਟੇਲ ਇਹ ਰਿਟੇਲ ਕਾਊਂਟਰ ਨਹੀਂ ਲਾਉਂਦੇ ਸੀ।
ਅੱਛਾ,
ਇਹ ਅਸੀਂ ਪਹਿਲਾਂ ਲਵੇ ਲਾਉਣੇ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਇਹ ਸਪਲਾਈ ਕਰਦੇ ਸੀ।
ਸਪਲਾਈ ਕਰਦੇ ਸੀਗੇ। ਓਕੇ।
ਇਹੀ ਮਠਿਆਈ ਮਤਲਬ ਕਿ ਅਸੀਂ ਦੁਕਾਨਦਾਰ ਨੂੰ ਦੋ ਸੌ ਵੀਹ ਦੋ ਸੌ ਚਾਲੀ ਰੁਪਏ ਹੋਲਸੇਲ ਦਿੰਦੇ ਸੀ ਦੁਕਾਨਦਾਰ ਨੂੰ।
ਦੁਕਾਨਦਾਰ ਨੂੰ। ਓਕੇ।
ਤੇ ਉਹ ਦੁਕਾਨਦਾਰ ਨੇ ਅੱਗੇ ਦੋ ਸੌ ਚਾਲੀ ਰੁਪਏ ਸਾਡੇ ਤੋਂ ਚੀਜ਼ ਲੈ ਕੇ ਉਹਨੇ ਫਿਰ ਆਪਦਾ ਖਰਚਾ ਪਾ ਕੇ ਪ੍ਰੋਫਿਟ ਰੱਖ ਕੇ ਉਹ ਤਿੰਨ ਸੌ ਨੂੰ ਵੀ ਸੇਲ ਕਰ ਦਿੰਦਾ ਸੀ, ਸਾਢੇ
ਆ
ਚਾਰ ਸੌ ਨੂੰ ਵੀ ਕਰ ਦਿੰਦਾ ਸੀ।
ਤਿੰਨ ਸੌ ਨੂੰ ਵੀ ਕਰ ਦਿੰਦਾ, ਚਾਰ ਸੌ ਨੂੰ ਵੀ ਕਰ ਦਿੰਦਾ ਸੀਗਾ।
ਕੀ ਬਾਤ ਹੈ ਭਾਜੀ।
ਤੇ ਇਹ ਮਤਲਬ ਕਿ ਆਹ ਚੀਜ਼ ਆ ਜਾਂਦੀ ਹੈ। ਹੁਣ ਬਾਕੀ ਕੀ ਹੁੰਦਾ ਸੀਗਾ ਵੀ ਅਸੀਂ ਮਤਲਬ ਕਿ ਦੁਕਾਨਦਾਰ ਨੂੰ ਸਮਾਨ ਦਿੰਦੇ ਸੀ, ਦੁਕਾਨਦਾਰ ਸਾਡੀ ਪੇਮੈਂਟ ਬਹੁਤ ਮਾਰ ਜਾਂਦੇ ਸੀ, ਉਧਾਰ ਪੈ ਜਾਂਦਾ ਸੀ, ਮਗਰ ਗੇੜੇ ਮਾਰਨੇ ਪੈਂਦੇ, ਸਿਰ ਦਰਦੀ ਹੁੰਦੀ ਸੀ।
ਹੂੰ। ਅੱਛਾ।
ਹੁਣ ਜਿਹੜਾ ਕੋਈ ਸਾਡਾ ਪੈਸਿਆਂ ਦਾ ਸਿਸਟਮ ਹੈਗਾ, ਅਸੀਂ ਤਾਂ ਜਿਹੜਾ ਚੀਜ਼ ਪੈਸੇ ਖਰਚਦੇ,
ਲੱਡੂ ਟਾਈਮ ਲੱਗੂ ਜੀ ਬਣੇ
ਹਾਂ,
ਅਗਲੇ ਨੇ ਸਾਡੇ ਤੋਂ ਪੈਸੇ ਲੈਣੇ ਹੀ ਲੈਣੇ ਆ।
ਲੈਣੇ ਲੈਣੇ ਭਾਜੀ।
ਹੁਣ ਸਾਡੇ ਮੂਹਰੇ ਪੈਸੇ ਫਸ ਜਾਂਦੇ ਸੀ। ਅਸੀਂ ਉਹ ਸਾਰੀਆਂ ਦੁਕਾਨਦਾਰਾਂ ਨੂੰ ਸਪਲਾਈ ਬੰਦ ਕਰਕੇ ਇਹ ਅਸੀਂ ਆਪਦਾ ਮਤਲਬ ਕਿ ਸ਼ੁਰੂ ਕਰਤਾ, ਸਿੱਧੀ ਮਤਲਬ ਕਿ ਸਿੱਧੀ ਗਾਹਕ ਨਾਲ ਡੀਲ ਕਰਨ ਲੱਗ ਗਏ।
ਅੱਛਾ, ਓਕੇ, ਮਤਲਬ ਸਿੱਧੀ ਗਾਹਕ ਨਾਲ ਡੀਲ ਕਰਦੀ, ਜਿਹੜੀ ਤੁਸੀਂ ਗਾਹਕ ਦੁਕਾਨਦਾਰ ਨੂੰ ਦਿੰਦੇ ਸੀਗੇ, ਉਹ ਸਿੱਧੀ ਤੁਸੀਂ ਗਾਹਕ ਨੂੰ ਦੇ ਗਾਹਕ ਨੂੰ ਦੇਣ ਲੱਗ ਪਏ।
ਹੁਣ ਇਹਦੇ ਵਿੱਚ ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਵਿਚੋਲਗੀਰੀ ਚੱਕਿਆ ਗਿਆ, ਵੀ ਗਾਹਕ ਨੂੰ ਸਿੱਧੀ ਚੀਜ਼ ਮਿਲਣ ਲੱਗ ਗਈ, ਹੋਲਸੇਲ ਰੇਟ ਮਿਲਣ ਲੱਗ ਗਈ।
ਹੂੰ।
ਜਿਹੜਾ ਸਾਡਾ ਵੀਹ ਤੀਹ ਰੁਪਏ ਖਰਚਾ ਪੈਂਦਾ ਸੀ ਗੱਡੀ ਦਾ ਜਾਂ ਸਾਡੀ ਆਪਦੀ ਦਿਹਾੜੀ ਦਾ, ਉਹ ਅਸੀਂ ਵੀਹ ਰੁਪਏ ਹੋਰ ਘਟਾਤਾ ਗਾ। ਵੀ ਜਿਹੜਾ ਮਤਲਬ ਕਿ ਅਸੀਂ ਜਾ ਕੇ ਉੱਥੇ ਸਾਨੂੰ ਗੱਡੀ ਦਾ ਵਗੈਰਾ ਖਰਚਾ ਪੈਂਦਾ ਸੀਗਾ, ਉਹ ਅਸੀਂ ਵੀਹ ਰੁਪਏ ਹੋਰ ਘਟਾਤਾ ਵੀ ਸਾਡੇ ਕੋਲ ਸਿੱਧੀ ਆਓ, ਆਰਡਰ ਬੁੱਕ ਕਰਾਓ, ਚੀਜ਼ ਲੈ ਕੇ ਜਾਓ, ਬਸ ਦੇਖ ਲਓ ਵੀ ਆਹ ਚੀਜ਼ ਹੈ।
ਚੀਜ਼ ਲੈ ਕੇ ਜਾਓ। ਭਾਜੀ, ਮੈਨੂੰ ਸੱਚੀ ਮੈਂ ਹੈਰਾਨ ਇਸ ਚੀਜ਼ ਨੂੰ ਲੈ ਕੇ ਆ ਵੀ ਅ, ਅ, ਸਭ ਤੋਂ ਟੌਪ ਦੀ ਬਰਫੀ ਜੇ ਗੱਲ ਕਰੀਏ ਪੰਜਾਬ 'ਚ, ਬਿਰਜੂ ਬਰਫੀ ਵਾਲਾ ਗੁਰਾਇਆਂ ਦੇ ਵਿੱਚ ਬਣਾਉਂਦਾ, ਉਹ ਬਰਫੀ ਲਗਭਗ ਉਹਦੀ ਸਾਢੇ ਪੰਜ ਸੌ ਰੁਪਏ ਨੂੰ ਕਿੱਲੋ ਆ, ਪੰਜ ਸੌ ਰੁਪਏ ਨੂੰ ਕਿੱਲੋ ਆ।
ਹਾਂਜੀ ਹਾਂਜੀ ਹਾਂਜੀ।
ਭਾਈ, ਦੋ ਸੌ ਰੁਪਏ ਨੂੰ ਬਰਫੀ ਵਾਰਾ ਕਿਵੇਂ ਖਾਂਦੀ ਆ? ਮੈਨੂੰ ਬਹੁਤ ਥੋੜਾ ਸਮਝਾਓ ਭਾਜੀ।
ਨਹੀਂ, ਵਾਰਾ ਖਾ ਜਾਂਦੀ ਹੈ ਜੀ। ਜਦੋਂ ਵਿੱਚ ਦਾ ਹੁਣ ਤੁਹਾਨੂੰ ਦੱਸਿਆ ਵੀ ਦੋ ਸੌ ਰੁਪਏ ਤਾਂ ਸਿੱਧਾ ਦੁਕਾਨਦਾਰ ਦਾ ਹੀ ਚੱਕਿਆ ਗਿਆ, ਵੀ ਦੋ ਸੌ ਵੀਹ ਨੂੰ ਦੋ ਸੌ ਚਾਲੀ ਰੁਪਏ ਲੈ ਕੇ ਸਾਡੇ ਤੋਂ ਉਹਨੇ ਚਾਰ ਸੌ ਰੁਪਏ ਨੂੰ, ਸਾਢੇ ਤਿੰਨ ਸੌ ਰੁਪਏ ਨੂੰ ਸੇਲ ਕਰਨੀ, ਦੋ ਸੌ ਤਾਂ ਸਿੱਧਾ ਹੀ ਖਤਮ ਹੋ ਗਿਆ।
ਹੂੰ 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 ਬਿਲਕੁਲ ਭਾਜੀ, ਅ- ਉਹੀ ਗੱਲ ਦੁੱਧ।
ਉਹ ਦਸ ਦਸ ਰੁਪਏ ਵੀਹ ਰੁਪਏ ਕੰਟਰੋਲ ਅਸੀਂ ਆਪਦਾ ਖਰਚਾ ਕਰ ਲਿਆ ਗਾ।
ਅੱਛਾ।
ਹੁਣ ਇਹਦੇ ਤਾਂ ਮੈਂ ਦੁਕਾਨਦਾਰਾਂ ਨੂੰ ਬਹੁਤ ਇਤਰਾਜ਼ ਹੁੰਦਾ, ਜਿਹੜੇ ਹੁਣ ਪਿੰਡਾਂ 'ਚ ਸਾਡੇ ਸਮਾਨ ਜਾਂਦਾ ਸੀ, ਦੁਕਾਨਦਾਰ ਪੂਰੇ ਮਤਲਬ ਕਿ ਸਾਨੂੰ ਗਾਲਾਂ ਵੀ ਕੱਢਦੇ ਨੇ ਮਨ 'ਚ, ਸਾਡੇ 'ਤੇ ਕੰਪਲੇਂਟਾਂ ਵੀ ਪਾਉਂਦੇ ਨੇ, ਬਹੁਤ ਦਿੱਕਤਾਂ ਫੇਰ ਕਰਨੀਆਂ ਪੈਂਦੀਆਂ ਨੇ ਸਾਨੂੰ, ਬਹੁਤ ਕੁਝ ਸਾਹਮਣਾ ਕਰਨਾ ਪੈਂਦਾ।
ਅੱਛਾ।
ਭਾਜੀ ਵੈਸੇ ਗੱਲ ਆ, ਪੰਜ ਕਿੱਲੋ ਦੁੱਧ ਦੇ ਵਿੱਚੋਂ ਇੱਕ ਕਿੱਲੋ ਖੋਆ ਨਿਕਲਦਾ ਹਨਾ, ਲਾਜ਼ਮੀ ਹੈ ਨਾ।
ਹਾਂਜੀ ਹਾਂਜੀ
ਤੇ ਉਹ ਇੱਕ ਕਿੱਲੋ ਖੋਏ ਵਾਸਤੇ ਜਿਹੜਾ ਪੰਜ ਕਿੱਲੋ ਦੁੱਧ ਪੈਂਦਾ ਆ, ਉਹ ਲਗਭਗ ਸੱਠ ਕੁ ਰੁਪਏ ਕਿੱਲੋ ਨਾਰਮਲ ਚੱਲਦਾ ਆ।
ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਪੰਜ ਕਿੱਲੋ ਦੁੱਧ ਹੀ ਤਿੰਨ ਸੌ ਰੁਪਏ ਦਾ ਹੋ ਗਿਆ, ਤੁਹਾਨੂੰ ਦੋ ਸੌ ਚ ਬਰਫੀ ਕਿਵੇਂ ਵਾਰਾ ਖਾਂਦੀ ਭਾਜੀ?
ਨਹੀਂ, ਉਹਦੇ ਵਿੱਚ ਪਤਾ ਕੀ ਹੋ ਗਿਆ ਜੀ, ਹੁਣ ਜੇ ਕਿੱਲੋ ਖੋਆ ਨਿਕਲ ਗਿਆ ਤਾਂ ਕਿੱਲੋ ਖੋਏ ਦੀ ਤਾਂ ਕੋਈ ਵੀ ਨਹੀਂ ਪੂਰੀ ਬਰਫੀ ਬਣਾਉਣ ਲੱਗਿਆ ਨੈੱਟ।
ਨਹੀਂ ਬਣਾ ਲੱਗੇ। ਹੂੰ ਹੂੰ
ਉਹ 'ਚ ਮਿੱਠਾ ਵੀ ਪੈਣਾ, ਸੂਜੀ ਵੀ ਪੈਣੀ ਹੈ, ਖੰਡ ਵੀ ਪੈਣੀ ਹੈ, ਪਾਣੀ ਵੀ ਪੈਣਾ।
ਹੂੰ
ਕਿੱਲੋ ਖੋਏ ਦੀ ਮੰਨ ਲਓ ਜੇ ਮੈਂ ਨੋਰਮਲੀ ਜ਼ਿਆਦਾ ਨਹੀਂ ਹੈ ਵੀ ਦੋ ਢਾਈ ਕਿੱਲੋ ਬਰਫੀ ਬਣ ਗਈ, ਦੇਖ ਲਓ ਵੀ ਕਿੱਥੋਂ ਕਿੱਥੇ ਰੇਟ ਵਗ ਜੂਗਾ।
ਓਕੇ, ਠੀਕ ਹੈ। ਮਤਲਬ ਉਹਦੇ ਵਿੱਚ ਸੂਜੀ ਮਿਕਸ ਕਰ ਦੇਣੀ ਹੈ ਜਾਂ ਕੁਝ ਹੋਰ ਚੀਜ਼ ਜਿਹੜੀ ਹੈਗੀ ਆ, ਜੋ ਤੁਸੀਂ ਜੋ ਚੀਜ਼ਾਂ ਪਾਉਂਦੇ ਹੋ।
ਹਾਂ ਵੀ ਇਹ ਮਿਕਸ ਮਤਲਬ, ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਤਾਂ ਜਾ ਕੇ ਉਹ ਪੜਦਾ ਖਾਂਦੀ ਹੈ।
ਵੀ ਆਮ ਕੋਈ ਦੁਕਾਨਦਾਰ ਇਹ ਚੀਜ਼ ਦੱਸੂਗਾ ਨਹੀਂ, ਉਹ ਤਾਂ ਕਹੂਗਾ ਜੀ ਖੋਆ ਹੈ, ਖੋਆ ਹੈ।
ਦੱਸੂਗਾ ਨਹੀਂ। ਹਾਂ, ਖੋਆ।
ਕੱਲਾ ਨਾ ਤਾਂ ਬ੍ਰਦਰ ਜੀ ਖੋਆ ਕੋਈ ਖਵਾਉਣ ਲੱਗਿਆ, ਕੱਲਾ ਖੋਆ ਤਾਂ ਖਵਾਵਾਂਗੇ ਤੇ ਗਾਹਕਾਂ ਨੂੰ ਲੈਟਰੀਆਂ ਲੱਗ ਜਾਣਗੀਆਂ, ਕੱਲਾ ਖੋਆ ਜਿਵੇਂ ਹਜਮ ਨਹੀਂ ਆਉਣਾ।
ਹਾਂ,
ਹਾਂ, ਨਹੀਂ ਸਹੀ, ਸੱਚ
ਨਹੀਂ ਨਹੀਂ, ਪਿਓਰ
ਵਾਕਈ ਭਾਜੀ
ਸੱਚ ਬੋਲ।
ਹੁੰਦੀ ਹੈ ਜੀ, ਸਿੱਧੀ ਜੀ ਗੱਲ ਹੈ,
ਆਹ ਗੱਲ ਬਾਈ ਨੇ ਆਹ ਗੱਲ ਬਾਈ ਨੇ ਸੱਚੀ ਗੱਲ ਕਹੀ ਆ ਭਾਜੀ, ਕੀ ਬਾਤ ਹੈ ਭਾਜੀ।
ਇਹ ਕੋਈ ਨਹੀਂ ਕਹਿੰਦਾ ਤੁਸੀਂ।
ਸਿੱਧੀ ਜੀ ਗੱਲ ਹੈਗੀ ਇਹਦੇ ਵਿੱਚ।
ਬਹੁਤ ਵਧੀਆ ਗੱਲ।
ਨਹੀਂ ਅੱਛਾ, ਇਹ ਚ ਸੂਜੀ ਪਾਉਂਦੇ ਹੋ ਨਾਲ ਕੋਈ ਹੋਰ ਵੀ ਐਕਸਟਰਾ ਚੀਜ਼ ਵੀ ਨਾਲ ਕੁਝ ਪਾਉਂਦੇ ਹੋ?
ਨਹੀਂ ਨਹੀਂ, ਬਸ ਮਤਲਬ ਵੀ ਜਿਵੇਂ ਮਸੂਜੀ ਵਗੈਰਾ ਹੋ ਗਈ, ਖੰਡ ਵਗੈਰਾ ਹੋ ਗਈ, ਵੀ ਉਹ ਵੀ ਚੀਜ਼ ਨੂੰ ਮਾੜਾ ਜਿਹਾ ਹਾਰਡ ਕਰਨ ਵਾਸਤੇ ਟਰੇ 'ਚ ਕਟਿੰਗ ਵਗੈਰਾ ਕਰਨੀ ਹੈ, ਵੀ ਉਹਦੀ ਫਿਨਿਸ਼ਿੰਗ ਆਵੇ।
ਹੂੰ ਕਟਿੰਗ ਵਾਸਤੇ ਪ੍ਰੋਪਰ ਆ ਜਾਵੇ।
ਹੂੰ, ਵਜਨ ਬਣਦਾ।
ਹੂੰ ਵਜਨ ਬਣ ਜਾਂਦਾ ਨਾਲੋਂ ਪ੍ਰੋਪਰ।
ਕੱਲੇ ਖੋਏ ਪਨੀਰ ਤੋਂ ਨਹੀਂ ਬਣਾਉਂਦੇ, ਮਾੜਾ ਮੋਟਾ ਛਿੱਟਾ ਜਿਵੇਂ ਕਹਿੰਦੇ ਆਪਾਂ ਛਿੱਟਾ ਰਲਾਉਂਦੇ ਹਾਂ, ਜਾਗ ਵਾਲਾ
ਅੱਛਾ,
ਵਧੀਆ ਗੱਲ ਆ, ਸੱਚ ਬੋਲਣਾ ਚੰਗੀ ਹੁੰਦੀ ਗੱਲ।
ਕੰਮ ਹੁੰਦਾ ਜੀ, ਜਾਗ ਹੀ ਆ
ਓਕੇ। ਮਤਲਬ ਉਹ ਇੱਕ ਕਿੱਲੋ ਵਿੱਚ ਕਿੰਨੀ ਕੁ ਤੁਸੀਂ ਜਿਹੜੀ ਸੂਜੀ ਹੈ, ਉਹ ਇੱਕ ਕਿੱਲੋ ਬਰਫੀ ਚ ਕਿੰਨੀ ਕੁ ਸੂਜੀ ਐਡ ਹੁੰਦੀ ਮਤਲਬ ਖੋਏ ਵਿੱਚ?
ਬਾਲੀ ਨਹੀਂ
ਇਹ ਮਤਲਬ ਕਿ ਮੌਕੇ 'ਤੇ ਹੁੰਦਾ ਗਿਆ
ਨਾਰਮਲ,
ਮਤਲਬ ਚਾਰ ਪੰਜ ਸੌ ਗ੍ਰਾਮ ਖੰਡ ਪਾ ਲਈ, ਚਾਰ ਪੰਜ ਸੌ ਗ੍ਰਾਮ ਸੂਜੀ ਪਾ ਲਈ, ਮਤਲਬ ਇਸ ਤਰੀਕੇ ਨਾਲ।
ਇੰਨੀ ਤਾਂ ਪੈਂਦੀ ਨਹੀਂ ਗੀ, ਇੰਨੀ ਤਾਂ ਬਹੁਤ ਘੱਟ
ਇਹ, ਮਤਲਬ ਕਿ ਜਿਵੇਂ ਵਿੱਚ ਕੋਈ ਖੰਡ ਹੋ ਗਈ,
ਮਤਲਬ ਦੋ ਕਿੱਲੋ ਖੰਡ ਮਗਰ, ਦੋ ਕਿੱਲੋ ਖੋਏ ਮਗਰ ਆ ਗਈ ਤੁਹਾਨੂੰ ਢਾਈ ਸੌ ਗ੍ਰਾਮ ਹੋ ਗਈ ਖੰਡ।
ਵੀ ਮੰਨ ਲਓ ਵੀ ਚਾਰ ਸੌ ਗ੍ਰਾਮ ਖੰਡ ਪੈ ਗਈ, ਸੌ ਦੋ ਸੌ ਗ੍ਰਾਮ ਸੂਜੀ ਪੈ ਗਈ, ਬਸ।
ਆਹ ਚੀਜ਼ ਆ।
ਵੀ ਉਹ ਇਹਦੇ ਵਿੱਚ ਕੋਈ ਗਲਤ ਚੀਜ਼ ਨਹੀਂ ਹੈ ਵੀ ਜਿਹੜੀ ਆਪਾਂ ਨੋਰਮਲੀ ਰੂਟੀਨ 'ਚ ਕੋਈ ਵੀ ਚੀਜ਼ ਖਾਂਦੇ ਹਾਂ, ਜਾਂ ਸੂਜੀ ਦਾ ਮੰਨ ਲਓ ਘਰੇ ਕੜਾਹ ਬਣਦਾ ਜਾਂ ਖੰਡ ਦੀ ਆਪਾਂ ਘਰੋਂ ਵਰਤੋਂ ਕਰਦੇ ਹਾਂ, ਉਹ ਚੀਜ਼ਾਂ 'ਚ ਕੋਈ ਨੁਕਸਾਨ ਵਾਲੀ ਕੋਈ ਚੀਜ਼ ਨਹੀਂ।
ਹੂੰ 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 ਨੁਕਸਾਨ ਵਾਲੀ ਕੋਈ ਚੀਜ਼ ਨਹੀਂ। ਮੈਦਾ ਮੂਦਾ ਨਹੀਂ ਯੂਜ਼ ਕਰਦੇ ਚ?
ਨਹੀਂ ਨਹੀਂ ਨਹੀਂ, ਮੈਦੇ ਮੈਦੇ ਨਾਲ ਹੀ ਬਣਨੀ, ਮੈਦੇ ਨਾਲ ਤਾਂ ਇਹ ਮੂੰਹ 'ਚ ਚਿਮੜੀ ਜਾਊਗੀ।
ਨਹੀਂ ਨਹੀਂ, ਮੈਦਾ ਦਾ ਇੱਥੇ ਬਰਫੀ ਬਣਨੀ, ਮੈਦਾ ਤਾਂ ਬਣਨੀ ਨਹੀਂ। ਕਿੰਨੀ ਕਰਨੀ ਪੁੱਤ?
ਅੱਛਾ।
ਇਹ ਤਾਂ ਹੁਣ ਜੇ ਤੁਸੀਂ ਬਰਫੀ ਖਾ ਕੇ ਦੇਖੋਗੇ, ਇਹ ਤਾਂ ਖੁਰੂਗੀ।
ਹੂੰ ਹੂੰ ਅੱਛਾ ਅੱਛਾ, ਗੁਲਾਬ ਜਾਮਣਾ ਭਾਜੀ ਬਣਾਉਂਦੇ ਹੋ, ਉਹ ਵੀ ਇੰਨੀਆਂ ਸਸਤੀਆਂ?
ਇਹ ਇਹ ਇਕੱਲੀ ਖੋਏ ਪਨੀਰ ਦੀ ਹੁੰਦੀ ਹੈ ਜੀ, ਇਹ 'ਚ ਵੀ ਜ਼ਿਆਦਾ ਮਿੱਠਾ ਇਹਦੀ ਚਾਸ਼ਨੀ ਹੋਊਗੀ।
ਅੱਛਾ, ਖੋਏ ਪਨੀਰ ਦੀਆਂ। ਭਾਜੀ ਖੋਇਆ ਪਨੀਰ ਵੀ ਵਾਰਾ ਕਿਵੇਂ ਖਾਊਗਾ, ਤਿੰਨ ਸੌ ਰੁਪਏ ਦਾ ਕਿੱਲੋ ਦਾ ਪਨੀਰ ਆ ਗਿਆ।
ਮੈਂ ਤੁਹਾਨੂੰ ਗੱਲ ਹੀ ਨਿਬੇੜਤੀ ਬਰਫੀ 'ਚ।
ਹੁਣ ਇਹਦੇ ਵਿੱਚ ਕੀ, ਇਹਦੇ ਵਿੱਚ ਵੀ ਸੂਜੀ ਪਾਉਂਦੇ ਨਾਲ? ਆ ਸੂਜੀ ਦੇ ਤਾਂ ਵੈਸੇ ਰਸਗੁੱਲੇ ਵੀ ਬਣਦੇ ਨੇ ਨਾ ਅਲੱਗ ਤੋਂ।
ਹਾਂਜੀ,
ਆ ਲਓ ਜੀ,
ਸੂਜੀ ਦੇ ਵੈਸੇ ਵੀ ਅਲ- ਰਸਗੁੱਲੇ ਅਲੱਗ ਤੋਂ ਵੀ ਬਣਦੇ ਆ ਨਾ।
ਨਹੀਂ ਵੈਸੇ ਅਸੀਂ ਤਾਂ ਕਦੇ ਸਾਡੇ ਨਿਗਾਹ 'ਚ ਤਾਂ ਇਹੋ ਜਿਹੀ ਕਦੇ ਬਣੇ ਨਹੀਂ ਗੇ।
ਗੁਲਾਬ ਜਾਮਣ ਮੇ ਵੀ ਸ਼ਾਇਦ ਬਣਦੀ ਆ।
ਇਹ ਸਾਨੂੰ ਪਤਾ ਵੀ ਇਹ ਖੋਏ ਪਨੀਰ ਤੋਂ ਬਿਨਾਂ ਬਣਨ ਵਾਲੀ ਆਈਟਮ ਹੈ ਨਹੀਂ।
ਅੱਛਾ, ਓਕੇ ਭਾਜੀ, ਹੁਣ ਆਪਾਂ ਦਿਖਾਈਏ ਮਾੜੇ ਮਾੜੇ ਡੱਬੇ ਕਿਹੜੇ ਕਿਹੜੀ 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 ਚੀਜ਼ ਦਾ।
ਹਾਂਜੀ ਹਾਂਜੀ, ਅੰਗਰੇਜ਼ ਦਿਖਾ ਮੈਂ ਉਹਨਾਂ ਕੋਲ।
ਬਰਫੀ ਤੁਹਾਡੀ ਆਪਾਂ ਇੱਕ ਦੇਖ ਲਈ ਆ, ਕਿਆ ਬਾਤ ਹੈ ਜੀ। ਇਹ ਆ ਗਈ ਤੁਹਾਡੀ ਭਾਜੀ ਗੁਲਾਬ ਜਾਮਣ, ਰਸਗੁੱਲੇ ਆ ਗਿਆ, ਸੌਰੀ।
ਆ ਰਸਗੁੱਲਾ ਜੀ,
ਵਾਹ ਜੀ ਵਾਹ ਜੀ।
ਆ ਲਓ ਜੀ,
ਅੱਗੇ ਭਾਜੀ ਆ ਗਿਆ ਭਾਜੀ ਹੁਣੀ
ਹਾਂ,
ਠੀਕ ਹੈ ਜੀ।
ਤਾਂ ਸ਼ੁਕਰ ਆ ਭਰਾਵਾ ਤੁਸੀਂ ਨਾਲ ਆ ਗਏ ਟਾਈਮ ਤੇ।
ਕੁਛ ਨਹੀਂ ਕੁਛ ਨਹੀਂ,
ਤੇ ਇਧਰ ਬਾਈ ਹੁਣੀ ਆ ਮੇਨ ਮਾਲਕ ਦੁਕਾਨ ਦੇ, ਓਨਰ ਦੇ ਭਾਜੀ ਹੁਣੀ।
ਜਾਮਨ ਲੱਡੂ,
ਤੇ ਬਾਈ ਹੁਣਾਂ ਨੇ ਇੱਕ ਇਨੀਸ਼ੀਏਟਿਵ ਲਿਆ ਆ ਪੰਜਾਬ ਦੇ ਵਿੱਚ ਸਭ ਤੋਂ ਸਸਤੀਆਂ ਮਠਿਆਈਆਂ ਦੇਣ ਦਾ।
ਜਾਮਨ ਲੱਡੂ ਬਾਈ।
ਤੇ ਮੈਂ ਤਾਂ ਵੈਸੇ ਗੱਲ ਬਾਈ ਹੁਣਾਂ ਨਾਲ ਵੀ ਕਰਦਾ ਸੀ, ਬੜੀ ਹੈਰਾਨੀ ਵਾਲੀ ਗੱਲ ਆ ਵੀ ਇੰਨੀ ਸਸਤੀ ਦੇ ਵਿੱਚ ਕੋਈ ਵੀ ਚੀਜ਼ ਦੇਣੀ, ਐਦਾਂ ਦੀ ਮਹਿੰਗਾਈ ਦੇ ਟਾਈਮ ਦੇ ਵਿੱਚ ਦੇਣੀ ਬਹੁਤ ਵੱਡੀ ਗੱਲ ਆ ਭਾਜੀ। ਤੇ ਜਦ ਤੱਕ ਬਾਈ ਹੁਣੀ ਆਪਣੇ ਕੋਲ ਆਉਂਦੇ ਆ ਤਦ ਤੱਕ ਆਪਾਂ ਗੱਲ ਕਰਦੇ, ਜਦ ਤੱਕ ਆ ਤੁਹਾਨੂੰ ਕਾਊਂਟਰ ਦਿਖਾ ਦਈਏ। ਕਾਊਂਟਰ ਦੇ ਵਿੱਚ ਬਰਫੀ ਅਲੱਗ-ਅਲੱਗ ਤਰੀਕੇ ਦੀ ਲੱਗੀ ਹੋਈ ਆ ਤੇ ਇੱਧਰ ਜਿਹੜੇ ਆ ਆਰਡਰ ਬੁੱਕ ਹੋਏ ਨੇ ਵਿਆਹਾਂ ਦੇ ਵਿੱਚ, ਤੇ ਉਹ ਮਠਿਆਈਆਂ ਇਹਨਾਂ ਦੀਆਂ ਜਿਹੜੀ ਕੰਟੀਨਿਊ ਚੱਲਦੀਆਂ ਨੇ ਜੀ। ਹਾਂ, ਇਹ ਤਾਂ ਸੱਚੀ ਗੱਲ ਆ ਵੀ ਇੱਥੇ ਹੁਣੇ ਇੱਕ ਬੀਬੀ ਆਈ ਸੀ ਲੱਡੂ ਲੈਣ ਵਾਸਤੇ, ਉਹਨੂੰ ਲੱਡੂ ਨਹੀਂ ਮਿਲੇ ਪੂਰੇ। ਤੇ ਹਾਂਜੀ, ਤੁਹਾਨੂੰ ਇੱਕ ਚੀਜ਼ ਦਿਖਾ ਦਈਏ, ਇੱਧਰ ਜਿਹੜੀ ਬਰਫੀ ਹੈਗੀ ਆ ਟਰੇਆਂ ਦੇ ਵਿੱਚ ਲੱਗਣੀ ਸ਼ੁਰੂ ਹੋ ਚੁੱਕੀ ਆ। ਤੇ ਇਸ ਤਰੀਕੇ ਨਾਲ ਇਹ ਉਧਰ ਬਾਈ ਹੁਣੀ ਲੱਡੂ ਤੇ ਲੱਡੂ ਤੋਲੀ ਜਾਂਦੇ ਨੇ। ਸਵੇਰ ਦੇ ਬਾਈ ਹੁਣਾਂ ਦੇ ਕੋਲ ਨਾ ਇੱਕ ਮਿੰਟ ਦਾ ਟਾਈਮ ਨਹੀਂ ਲੱਗਿਆ ਤੇ ਵਾਹਵਾ ਲੱਡੂ, ਇਹ ਲੱਡੂ ਤੇ ਬਰਫੀਆਂ ਤੋਲ ਚੁੱਕੇ ਨੇ। ਅਸੀਂ ਵੀ ਆਪਣੀ ਡੱਬਾ ਇੱਕ ਕਿਲੋ ਦਾ ਪੈਕ ਕਰਵਾਇਆ ਹੋਇਆ। ਤੇ ਇੱਧਰ ਬਾਈ ਹੁਣਾਂ ਨਾਲ ਗੱਲ ਕਰਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ
ਤੇ ਭਾਜੀ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਇੰਨੀ ਸਸਤੀ ਬਰਫੀ, ਇੰਨਾ ਸਸਤਾ ਲੱਡੂ, ਇੰਨਾ ਸਸਤਾ ਤੁਹਾਡਾ ਢੋਡਾ, ਮਿਲਕ ਕੇਕ, ਭਾਜੀ ਕਿਵੇਂ ਕਰੀ ਜਾਂਦੇ ਹੋ ਇਹ?
ਜੀ। ਵੀਰ ਜੀ, ਆਪਣਾ ਹੋਲਸੇਲ ਦਾ ਕੰਮ ਹੈ ਜੀ।
ਜੀ।
ਅਸੀਂ ਹੋਲਸੇਲ ਦਾ ਕਰਦੇ ਹਾਂ। ਸਾਡਾ ਸਿਰਫ ਇਮਾਨਦਾਰੀ ਦੇ ਦਸ ਰੁਪਏ ਕਿੱਲੋ ਨੇ ਜੀ।
ਹੂੰ ਹੂੰ
ਠੀਕ ਹੈ ਨਾ? ਕਿਸੇ ਵੀ ਕੋਈ ਵੀ ਗਾਹਕ ਹੈ ਜੀ, ਆ ਕੇ ਸਾਡੇ ਕੋਲੇ ਪਹਿਲਾਂ ਸਾਡੀ ਕੁਆਲਿਟੀ ਚੈੱਕ ਕਰੇ
ਭਾਜੀ ਇੱਕ ਇੱਕ ਮੈਂ ਸਵਾਲ ਪੁੱਛਣਾ ਤੁਹਾਨੂੰ, ਨਿੱਜੀ ਸਵਾਲ ਆ ਮੇਰਾ।
ਜੀ।
ਤੇ ਮੈਨੂੰ ਇੱਕ ਚੀਜ਼ ਦੱਸੋ ਵੀ ਜਿਹੜੀ ਬਰਫੀ ਆ ਤੁਹਾਨੂੰ ਦੋ ਸੌ ਰੁਪਏ ਵਿੱਚ ਕਿਵੇਂ ਵਾਰਾ ਖਾ ਜਾਂਦੀ ਭਾਜੀ?
ਵੀਰ ਜੀ, ਜਦੋਂ ਬਲਕ 'ਚ ਕੰਮ ਕਰਦੇ ਹਾਂ, ਦੇਖੋ ਬਲਕ 'ਚ ਕੰਮ ਕਰਨ ਦਾ ਬਹੁਤ ਫਰਕ ਆਉਂਦਾ ਜੀ। ਹੁਣ ਜਿਵੇਂ ਹੁਣ ਤੁਸੀਂ ਤੁਸੀਂ ਆਪਣੇ ਦੀ ਲਗਾ ਲਓ, ਜਦੋਂ ਤੁਸੀਂ ਮੰਨ ਕੇ ਚੱਲੋ ਬਾਜ਼ਾਰ 'ਚੋਂ ਖੰਡ ਦਾ ਲੈਂਦੇ ਹੋ, ਪੰਤਾਲੀ ਰੁਪਏ ਕਿੱਲੋ ਲੈਂਦੇ ਹੋ।
ਮਤਲਬ ਦੁੱਧ ਜਿਹੜਾ ਤੁਹਾਨੂੰ ਸਸਤੇ ਰੇਟ 'ਚ ਮਿਲ ਜਾਂਦਾ। ਹੂੰ
ਤੁਸੀਂ ਕਿੱਲੋ ਲੈ ਲਓਗੇ, ਦੋ ਕਿੱਲੋ ਲੈ ਲਓਗੇ, ਵੱਧੋ ਵੱਧ ਪੰਜਾਹ ਕਿੱਲੋ ਲੈ ਲਓਗੇ, ਠੀਕ ਹੈ ਨਾ?
ਪੰਜਾਹ ਕਿਲੋ
ਅਸੀਂ ਜਦੋਂ ਇਕੱਠੀ ਖੰਡ ਲਵਾਂਗੇ ਜੀ, ਅਤੇ ਸਾਨੂੰ ਪੰਤਾਲੀ ਵਾਲੀ ਆਪੇ ਚਾਲੀ ਲੱਗ ਜਾਣੀ।
ਚਾਲੀ ਲੱਖ ਜੀ।
ਸਾਨੂੰ ਇੱਥੇ ਜਾ ਕੇ ਰੁਪਈਏ ਦੋ ਰੁਪਈਏ ਦਾ ਫਾਇਦਾ ਹੁੰਦਾ। ਅਸੀਂ
ਬਾ ਉਹੀ ਉਹੀ ਗੱਲ ਆ ਵੀ ਜਿਹੜਾ ਜਦੋਂ ਤੁਸੀਂ ਬਲਕ 'ਚ ਦੁੱਧ ਲੈਂਦੇ ਹੋ, ਕਿੱਥੇ ਤੁਹਾਨੂੰ ਜਿਹੜਾ ਉਹਨਾਂ ਨੇ ਸੱਠ ਰੁਪਏ ਮਿਲਣਾ, ਉਹੀ ਤੁਹਾਨੂੰ ਚਾਲੀ ਰੁਪਏ ਪੰਤਾਲੀ ਰੁਪਏ ਮਿਲ ਜਾਣਾ।
ਸਾਨੂੰ ਰੁਪਈਏ ਦੋ ਰੁਪਈਏ ਦਾ ਮਾਰਜਨ ਹੁੰਦਾ ਜੀ। ਅਸੀਂ ਰੁਪਈਏ ਦੋ ਰੁਪਏ ਪਿੱਛੇ ਹੀ ਕੰਮ ਕਰਦੇ ਹਾਂ। ਉਹੋ ਜਿਹਾ ਫਿਰ ਸਾਡਾ ਕੋਲ ਕੰਮ ਵੀ ਵੱਧ ਹੈ, ਠੀਕ ਹੈ ਨਾ?
ਹੂੰ ਹੂੰ ਹੂੰ
ਬਾਕੀ ਆ ਗਾਹਕ ਤੁਸੀਂ ਦੇਖ ਸਕਦੇ ਹੋ ਜੋ ਵੀ ਖੜ੍ਹੇ ਨੇ।
ਨਹੀਂ ਭਾਜੀ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਦਿਖਾ ਦੇਵਾਂ, ਇੱਧਰ ਪਿੱਛੇ ਗਾਹਕਾਂ ਦੀ ਲਾਈਨ ਲੱਗੀ ਹੋਈ ਆ ਮਠਿਆਈ ਨੂੰ ਲੈ ਕੇ।
ਤੇ ਆ ਕੇ ਜੀ ਤੁਸੀਂ ਦੋ ਦਿਨ ਚਾਰ ਦਿਨ ਘਰੇ ਪਈ ਰਹਿੰਦੀ ਆ, ਪੰਜ ਦਿਨ ਚਾਰ ਦਿਨ, ਉਹਦੀ ਗਾਰੰਟੀ ਨਹੀਂ।
ਤੇ ਇਧਰ ਡੱਬੇ, ਇੱਕ ਮਿੰਟ ਬਾਈ, ਕਿੰਨੀ ਇੱਕ ਦਿਨ ਚ ਕਿੰਨੀ ਮਠਿਆਈ ਵੇਚ ਦਿੰਦੇ ਭਾਜੀ?
ਵੀਰ ਜੀ, ਗਾਹਕ ਦਾ ਕੁਛ ਨਹੀਂ ਪਤਾ ਹੁੰਦਾ ਜੀ, ਕਦੇ ਵਧੀਆ ਵੀ ਹੋ ਜਾਂਦੇ ਜੀ, ਕਦੇ ਮਤਲਬ ਹੁਣ ਕਹਿ ਲਓ ਵੀ ਜਿਵੇਂ ਕੰਮ ਦਾ ਕੋਈ ਪਤਾ ਨਹੀਂ ਪਤਾ ਨਹੀਂ ਹੁੰਦਾ।
ਆ ਕੇ ਡੱਬਾ ਬੰਦ ਕਰਕੇ ਰੱਖੀ ਰੱਖਦਾ।
ਹੂੰ
ਕੰਮ ਕਦੇ ਵਧੀਆ ਵੀ ਲੱਗ ਜਾਂਦਾ ਜੀ, ਕਦੇ ਘੱਟ ਵੀ ਜਾਂਦਾ ਜੀ।
ਹੂੰ
ਦੁਕਾਨਦਾਰੀ ਹੈ ਜੀ, ਇਹ ਕੋਈ ਫਿਕਸ ਨਹੀਂ ਹੁੰਦਾ ਗਾ।
ਕੋਈ ਫਿਕਸ ਨਹੀਂ ਹੁੰਦਾ ਇਹਦੇ ਵਿੱਚ।
ਹਾਂ, ਕਦੇ ਵੱਧ ਵੀ ਜਾਂਦਾ, ਕਦੇ ਘੱਟ ਵੀ ਜਾਂਦਾ ਜੀ।
ਅੱਛਾ, ਮਤਲਬ ਫਿਰ ਵੀ ਦਿਹਾੜੀ 'ਚ ਚਾਰ ਪੰਜ ਕੁਇੰਟਲ ਕੱਢ ਦਿੰਦੇ ਹੋ ਕਿ ਨਹੀਂ?
ਇਹਦੇ ਬਾਰੇ ਤਾਂ ਜੀ ਹੁਣ ਤੁਸੀਂ ਤੁਹਾਡੇ ਸਾਹਮਣੇ ਹੈ, ਜੋ ਕੁਛ ਹੈਗਾ ਤੁਹਾਡੇ ਸਾਹਮਣੇ ਜੀ। ਹੁਣ ਗਾਹਕ ਦਾ ਹੁਣ ਕੀ ਪਤਾ ਜੀ, ਕਿਸੇ ਨੇ ਪਾਈਆ ਲੈਣੀ ਹੈ ਜੀ, ਕਿਸੇ ਨੇ ਅੱਧਾ ਕਿੱਲੋ ਲੈਣੀ ਹੈ। ਹੁਣ ਸਾਨੂੰ ਕੋਈ ਹਰ ਇੱਕ ਦੱਸ ਕੇ ਤਾਂ ਦੇਖੋ ਹੁੰਦਾ ਨਹੀਂ।
ਅੱਛਾ, ਹਾਂ
ਇਹ ਤੁਹਾਡੇ ਸਾਹਮਣੇ ਜੋ ਵੀ ਗ੍ਰਾਹਕ ਖੜ੍ਹੇ ਨੇ, ਆਪਦੀ ਮਰਜ਼ੀ ਅਨੁਸਾਰ ਜਿੰਨੀ ਜਿਸ ਦੀ ਜਿੰਨੀ ਲੋੜ ਹੈ ਉਨੀ ਲੈ ਜਾਣ।
ਹਾਂ ਹੂੰ ਡੱਬੇ ਦਿਖਾ ਦਈਏ ਕਿਹੜੇ ਡੱਬੇ 'ਚ ਆਉਂਦੀ ਹੈ ਭਾਜੀ ਮਾੜਾ ਜਿਹਾ?
ਆਹ ਦੇਖੋ ਜੀ ਡੱਬੇ ਇੱਦਾਂ
ਭਾਜੀ ਇੱਕ ਸੈਕਿੰਡ ਮਾੜਾ ਜਿਹਾ ਜੀ।
ਅਸੀਂ ਇੱਦਾਂ ਮਤਲਬ ਕੋਈ ਵੀ ਚੀਜ਼ ਆ ਢੱਕ ਕੇ ਰੱਖਦੇ ਹਾਂ, ਪੈਕ ਕਰਕੇ ਰੱਖਦੇ ਹਾਂ। ਦੇਖੋ ਬਰਫੀ ਵੀ ਅਸੀਂ ਇੱਦਾਂ ਢੱਕ ਕੇ ਪੈਕ ਕਰਕੇ ਰੱਖਦੇ ਹਾਂ ਵੀ ਕੋਈ ਮੱਖੀ ਮੱਛਰ ਦਾ।
ਓਕੇ ਜੀ, ਓਕੇ ਜੀ। ਤੇ ਇਹ ਆ ਗਿਆ ਉਧਰ ਗੁਲਾਬ ਜਾਮਣ ਹੋ ਗਿਆ।
ਹਾਂ ਜੀ ਹਾਂ, ਸਾਰੀਆਂ ਚੀਜ਼ਾਂ ਅਸੀਂ ਢੱਕ ਕੇ ਰੱਖਦੇ ਹਾਂ।
ਅੱਛਾ, ਮਤਲਬ ਸਾਰੇ ਡੱਬਿਆਂ 'ਚ ਹੀ ਹੋਣੇ ਭਾਜੀ, ਹਨਾ?
ਇਹ ਡੱਬਿਆਂ 'ਚ ਜ਼ਰੂਰੀ ਹੈ ਵੀਰ ਜੀ, ਅੱਜ ਤੁਹਾਨੂੰ ਪਤਾ ਜਿਹੜਾ ਸਮਾਂ ਸਫਾਈ ਦਾ ਦੌਰ ਆ, ਸਫਾਈ ਇਦਾਂ ਹੀ ਰਹੇਗੀ ਜਿੰਨੀ ਅਸੀਂ ਸਫਾਈ ਰੱਖਾਂਗੇ।
ਸਫਾਈ ਦਾ। ਹਾਂਜੀ, ਵੀਡੀਓ ਦੇਖ ਚੁੱਕੇ ਹੋ ਤੁਸੀਂ, ਕਿਵੇਂ ਉਹ ਬੰਦਾ ਆਪਣੇ ਖਾਣੇ ਤੇ ਤਾਰੀਫਾਂ ਕਰ ਰਿਹਾ, ਕਿਵੇਂ ਉਹ ਬੰਦਾ ਕਹਿ ਰਿਹਾ ਵੀ ਮੈਂ ਬਹੁਤ ਵਧੀਆ ਖਾਣਾ ਵੇਚ ਰਿਹਾ, ਮੇਰੇ ਕੋਲ ਆਓ ਤੁਸੀਂ, ਮੇਰੇ ਕੋਲ ਸਪੋਰਟ ਕਰੋ ਉਸ ਚੀਜ਼ ਨੂੰ ਲੈ ਕੇ। ਬਟ ਨਹੀਂ, ਇਹ ਚੀਜ਼ਾਂ ਬਹੁਤ ਗੰਦੀਆਂ ਨੇ। ਪਲੀਜ਼ ਦੁਕਾਨ ਤੇ ਕਦੀ ਵੀ ਨਾ ਜਾਓ, ਭੁੱਲ ਕੇ ਵੀ ਨਾ ਜਾਓ। ਅਸੀਂ ਇਸ ਖਾਣੇ ਦੀ ਕਦੀ ਨਾ ਸਪੋਰਟ ਕੀਤੀ ਅੱਜ ਤੇ ਨਾ ਸਪੋਰਟ ਅਸੀਂ ਕਰਾਂਗੇ ਕੱਲ੍ਹ ਨੂੰ। ਦੁਕਾਨ ਖਾਣੀ ਬਰਫੀ?
ਨਾ ਸਾਡੇ ਉੱਥੇ ਹੀ ਖਾਵਾਂਗੇ ਹੁਣ ਤਾਂ ਆਪਣੇ ਸ਼ਹਿਰ।
ਆਏ ਹਾਏ ਹਾਏ, ਜਿੱਥੇ ਅਸੀਂ ਜਾਣਾ ਉੱਥੇ ਖਾਵਾਂਗੇ। ਇਹ ਜਿਹੜੀ ਬਰਫੀ ਆ ਅਸੀਂ ਸਿੱਟ ਰਹੇ ਹਾਂ ਜੀ ਇੱਥੇ, ਕਲੀਅਰ ਗੱਲ ਆ ਜੀ। ਇਹ ਬਰਫੀ ਸਭ ਤੋਂ ਗੰਦੀ ਤੇ ਸਭ ਤੋਂ ਨਿਕੰਮੀ ਬਰਫੀ ਆ ਜੋ ਅਸੀਂ ਸਿੱਟੀ ਆ, ਕਿਉਂਕਿ ਅੱਜ ਤੱਕ ਅਸੀਂ ਚੰਗੀ ਚੀਜ਼ ਦੀ ਸਪੋਰਟ ਕੀਤੀ ਆ ਤੇ ਨਿਕੰਮੀ ਚੀਜ਼ ਦੀ ਅਸੀਂ ਸਪੋਰਟ ਨਹੀਂ ਕਰਾਂਗੇ। ਇਸ ਕਰਕੇ so thank you so much ਵੀ ਤੁਸੀਂ ਸਾਡੇ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਵੀਡੀਓ ਨੂੰ ਇਹ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਦੇ, ਕਿਉਂਕਿ ਇਨਫੋਰਮੇਸ਼ਨ ਵੀਡੀਓ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਇਹ ਜਿਹੜੇ ਲੋਕ ਗੰਦਗੀ ਵੇਚਦੇ ਆ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ।